ਅੱਜ ਆਪਣਾ ਬਲੌਗ ਮਿੱਤਰੋ ਸਟਾਰਟ ਹੋ ਰਿਹਾ ਆਪਣੇ ਯਾਰ ਜਿਗਰੀ ਇਹਦੇ ਕੋਲ। ਅੱਜ ਇੱਥੋਂ ਸਟਾਰਟ ਕੀਤਾ ਬਲੌਗ ਆਪਾਂ। ਤੇ ਮਾਲ ਆਪਣਾ ਨਾਸਕ ਦਾ। ਆਜੋ ਤੁਹਾਨੂੰ ਘੁਮਾਵਾਂਗੇ ਫਿਰ ਨਾਸਕ, ਰੱਬ ਸੁੱਖ ਰੱਖੇ। ਐਨ ਘੈਂਟ ਮੌਸਮ, ਘੈਂਟ ਗੱਲਬਾਤ, ਘੈਂਟ ਹੀ ਯਾਰ, ਘੈਂਟ ਹੀ ਸਾਰਾ ਕੁਝ। ਹੈਂ ਨੱਚਦਾ ਸੁੱਖੀ ਨਹੀਂ ਆਇਆ?
ਪੂਰਾ।
ਮੈਂ ਕਿਹਾ ਸੁੱਖੀ ਨਹੀਂ ਆਇਆ ਸੀ। ਉਹ ਖੜਾ ਆਪਣਾ ਮੁੰਡਾ, ਚੰਗੀ ਤਰ੍ਹਾਂ ਭਰ ਲਈ ਹੁਣ। ਉਹ ਖੜਾ ਚੋਬਰ। ਇਹ ਆਪਣੇ ਨਾਲ ਐਤਕੀ ਆ ਵੀ ਯਾਰ ਚੰਗੀ ਤਰ੍ਹਾਂ ਕਰੀਏ ਇਹਨੂੰ, ਮਿੱਟੀ ਰਹਿ ਜਾਂਦੀ ਐ ਇਹ ਚ, ਗੱਲ ਬਣਾ ਦਿੰਦੀ ਐਤਕੀ। ਇੱਕ ਨਾਲ ਆਹ ਪਾੜਤਾ ਉਹਨੇ ਇੱਥੋਂ, ਆ ਦੇਖ, ਉਹ ਉਹਦੇ ਨਾਲ ਗੰਨ ਨਾਲ। ਮੈਨੂੰ ਕਹਿੰਦਾ ਪਹਿਲਾਂ ਫਟਿਆ। ਮੈਂ ਕਿਹਾ ਕਮਾਲ ਦੀ ਗੱਲ ਕਰਦਾ, ਮੈਂ ਕਿਹਾ ਅੱਜ ਤੱਕ ਇਹ ਚੀਜ਼ ਹੋਣ ਨਹੀਂ ਦਿੱਤੀ ਅਸੀਂ। ਮੈਂ ਕਿਹਾ ਕਿਵੇਂ ਪਹਿਲਾਂ ਪਾੜ ਜੂਗਾ ਉਹ ਯਾਰ।
ਇਹ ਕਿਵੇਂ ਪਾੜਤਾ ਪਿਆ ਯਾਰ?
ਉਹ ਮਿੱਟ ਹਵਾ ਨਹੀਂ ਕੱਢਦੇ, ਉਹ ਐ ਮਾਰਦੇ ਨੇ ਹਵਾ ਤੇਜ਼ ਤੇਜ਼, ਉਹ ਉੱਪਰ ਕੁੰਡੀ ਫਸ ਗਈ, ਉਹਨੇ ਕਰਤਾ ਕੰਮ।
ਆਹੋ, ਉਹਨੇ ਤੇਜ਼ ਬਾਲੀ ਮਾਰ ਖਿੱਚ ਲਿਆ ਉਹਨੇ।
ਹੋਰ ਆ ਮਿਲ ਵੀ ਭਾਈ ਮਿੱਤਰਾਂ ਪਿਆਰਿਆਂ ਨੂੰ ਮਿਲ।
ਓਕੇ।
ਨਾ ਨਾ ਕੋਈ ਕੱਚ ਨਹੀਂ ਰਹਿੰਦੀ। ਆ ਜਾਓ ਆ ਜਾਓ।
ਹੋਰ ਭਾਈ ਕੀ ਹਾਲ ਨੇ?
ਵਧੀਆ। ਕੀ ਕਹਿੰਦੀ? ਮੈਂ ਕਿਹਾ
ਮਾਂ ਕੱਚ ਨਾ ਰਹੇ ਵੀਡੀਓ ਦੀ।
ਕਿੱਥੇ ਮਾਲ ਭਰਿਆ ਹੋਇਆ?
ਮੇਰੇ ਕੋਲ ਤਾਂ ਯੂਪੀ ਦਾ
ਯੂਪੀ ਦਾ ਹੈ। ਇਹ ਕੀ ਹੈ, ਰੂਟਾਵੇਟਰ?
ਰੀਪਰ ਹੁੰਦੇ ਨੇ
ਫਿਰ ਉਧਰ ਯੂਪੀ ਚੋਂ।
ਯੂਪੀ ਚੋਂ ਸਕ੍ਰੈਪ 2 ਨੰਬਰ ਦੀ।
ਓਏ ਕਿਤਨਾ ਬਹੁਤ 2 ਨੰਬਰ ਆ ਮਤਲਬ ਬਾਈ ਮਾੜਾ ਮੋਟਾ ਓਵਰਲੋਡ ਪਾ ਲੈਂਦੇ ਨੇ ਮੁੰਡੇ, ਹੋਰ ਕੁਝ ਨਹੀਂ। ਚਲੋ ਕੋਈ ਨਾ, ਮਿਲਦੇ ਆ।
ਤੇਰਾ ਭਾਈ ਮਾਲ ਕਿੱਥੇ ਦਾ?
ਇਹ ਨਾਸਕ ਆਪਾਂ ਤਾਂ ਹੁਣ ਮਹਾਰਾਸ਼ਟਰ ਚੱਲਾਂਗੇ ਥੋੜਾ ਟਾਈਮ।
ਪਤਾ ਮੈਨੂੰ, ਆਪਾਂ ਕਿਸ਼ਨਗੜ੍ਹ ਢਾਬੇ ਤੇ ਮਿਲੇ ਸੀ
ਅੱਛਾ ਅੱਛਾ, ਕਿੱਥੇ ਗੱਡੀ ਆਪਣੀ?
ਸੁਨਾਮ ਦੀ।
ਅੱਛਾ ਅੱਛਾ, ਚੱਲ ਵਧੀਆ।
ਲਵੀ ਦੀ ਗੱਡੀ ਗਰੀਸ ਕਰਦੀ ਹੈ ਸਿੱਧੂ ਸਾਹਿਬ ਦੀ।
ਇਹਦੀ ਕਰਾਉਣਾ ਹੁੰਦਾ ਮੈਂ ਗਰੀਸ, ਇਹਦੇ ਕਰਾ ਕੇ ਪੱਕੇ ਹੀ ਇਹਦੇ
ਕਿਆ ਸਿੱਧੂ?
ਸੰਧੂ ਬਈ, ਸਿੱਧੂ ਨਹੀਂ।
ਗਾਹਕ ਆ। ਹੋਰ ਸੰਧੂ।
ਸੰਧੂ ਸੰਧੂ ਲਵੀ
ਹਾਂ
ਮੈਂ ਇਹਨੂੰ ਬਾਈ ਪਹਿਲੀ ਗਿਆ ਮਾਂ, ਉਹਨਾਂ ਦੀ ਗੱਡੀ ਖੜੀ ਲੱਕੀ ਦੀ।
ਲਵੀ ਸੰਧੂ
ਲਾਡੀ ਆਉਂਦਾ ਓਏ, ਲਾਡੀ ਤੂੰ ਮੇਰਾ ਲਵੀ
ਲਾਡੀ ਨਾ
ਲਾਡੀ ਲਾਡੀ
ਰੱਖਦਾ
ਲਵੀ ਠੀਕ ਰਹਿੰਦਾ ਹੈ।
ਇਕੱਠੇ ਹੋਏ ਆ।
ਵਿੱਚ, ਲਵੀ ਵਿੱਚ ਲਵਲੀ ਕਹੀ ਜਾਂਦੇ ਨੇ ਨਹੀਂ ਤੇ ਨਾ।
ਮੈਂ ਲਾਡੀ, ਤਿੰਨ ਲਾਡੀ ਹੋ ਗਏ, ਤਿੰਨੇ ਲਾਡੀ ਆਪਾਂ।
ਹੋਰ ਆ ਉੱਪਰ ਲਾਡੀ ਆ, ਉਹਦੇ ਮਗਰ ਲਾਡੀ ਲਿਖਿਆ ਹੋਇਆ।
ਮੇਰਾ ਵੀ ਲਾਡੀ ਲਿਖਿਆ ਮੂਹਰੇ।
ਤੇਰਾ ਤਾਂ ਟੂਲ ਦੇ ਡੇਢ ਅੱਖਰਾਂ ਲਾਡੀ ਲਿਖਿਆ, ਮੈਂ ਦੇਖ ਲਿਆ ਸੀ ਪਹਿਲੇ। ਹੋਰ ਠੀਕ ਠਾਕ ਸਾਫ ਕਰਨਾ ਪੂਰਾ ਸ਼ੌਂਕੀ ਆ ਚੋਬਰ, ਨੱਤੀਆਂ ਸ਼ੌਕੀਨ ਆ ਕਹਿੰਦਾ ਨੱਤੀਆਂ ਦਾ। ਤੇ ਉਰੇ ਹੁਣ ਕੇਰਾਂ ਸ਼ੀਸ਼ੇ ਸਾਫ ਕਰ ਲਾਂਗੇ। ਉਹ ਸਾਹਮਣੇ ਹੋਟਲ ਆ, ਉਹਦੇ ਪੀਵਾਂਗੇ ਚਾਹ ਚੰਗਾ, ਉਹ ਸੀ ਸਾਹਮਣੇ। ਤੇ ਆਪਣੀ ਯਾਰ ਕੁੰਡੀ ਰਹਿ ਗਈ ਇੱਕ ਤਾਂ ਤੁਹਾਨੂੰ ਪਤਾ ਪਹਿਲੇ ਚੱਕਰ ਹੋਟਲ ਦੇ। ਚਲੋ ਕੋਈ ਨਾ ਚੱਕ ਲਾਂਗੇ, ਨਵੀਂ ਲੈਣੀ ਪਊ ਐਤਕੀ। ਐਤਕਾ ਪਿੱਛੋਂ ਫੱਟਿਆਂ ਦਾ ਤਰਪਾਲ ਨਹੀਂ ਪਾਈ, ਉੱਪਰ ਉੱਪਰ ਪਾ ਕੇ ਪਿੱਛੋਂ ਵਿੱਚ ਸੁੱਟਤੀ। ਚਲੋ ਹੁਣ ਕਿਹੜਾ ਬਰਸਾਤਾਂ ਨੇ, ਕੋਈ ਨੋ ਟੈਨਸ਼ਨ ਰੱਬ ਦੀ ਕਿਰਪਾ ਨਾਲ। ਪਿੱਛੇ ਗੱਡੀ ਆਉਂਦੀ ਆਪਣੇ, ਕਹੇ ਤੱਕ ਰਲਿਆ ਨਹੀਂ। ਦੇਖੋ ਹਵਾ ਹੀ ਬਹੁਤ ਘੱਟ ਸੀ ਐਤਕੀ, ਹਵਾ ਪੂਰੀ ਕਰਾਈ ਆ ਟਿਊਬਲਾਈਟ ਟਾਇਰਾਂ 100 100 ਹੀ ਹਵਾ ਫਿਰਦੀ ਸੀ। ਚੱਲ ਕੋਈ ਮਿੱਤਰੋ ਆ ਗਏ ਦੋਨੀ ਅਸੀਂ। ਇਹਨੇ ਆਪਦਾ ਸਮਾਨ ਲੈਣਾ, ਆਪਾਂ ਇੱਕ ਕੁੰਡੀ ਵੀ ਲੈ ਲਾਂਗੇ ਅੱਜ। ਕੁੰਡੀ ਲੈ ਲਈ ਹੁਣ ਇੱਕ ਵਧੀਆ ਹੀ ਦੇਖ ਕੇ। ਪਹਿਲਾਂ ਇੱਧਰ ਦੇਖ ਲੈ ਕੀ ਆਪਦਾ ਸਮਾਨ ਪੁੱਛ ਤੂੰ ਕੀ।
ਕੁੰਡੀ ਹੈਗੀ ਆ ਬਾਈ? ਦਿਖਾਈ ਕਿਹੜੀ ਆ? ਸਾਡੇ ਤਾਂ ਕੁੰਡੀ ਡਿੱਗ ਗਈ ਐਤਕੀ। ਇਹ ਕਿਹੜੀ ਕਿਹੜੀ ਚੀਜ਼ ਸਾਰੀ ਤਰ੍ਹਾਂ ਦਿਖਾ ਦੀ। ਆ ਜਿਹੜਾ ਮਿੱਤਰੋ, ਸਾਰੀਆਂ ਚੀਜ਼ਾਂ ਮਿਲਦੀਆਂ, ਜਿਹੜਾ ਮਰਜ਼ੀ ਕੋਈ ਲੈ ਲਓ ਉਰੋਂ। ਆ ਖੜਾ ਆਪਣਾ 911 36 30 ਬਾਬੇ ਦੀ ਕਿਰਪਾ ਨਾਲ। ਤੇ ਇੱਕ ਆ ਦੂਈ ਆ, ਹੈਂ। ਇਹ ਕਿੰਨੇ ਦੀ ਆ?
120 ਰੁਪਏ ਦੀ ਇਹ 100 ਦੀ ਹੈ ਬਸ।
ਆਹ 120 ਦੀ ਆ। ਆ ਨਹੀਂ 100 ਹੀ ਲੱਗਦੀ ਹੈ,
ਸਹੀ ਲਾਇਆ ਕਹਿਣ ਸਹੀ ਲਾਇਆ
ਦੇਖ ਲਾ। 120 ਦੀ ਆ ਬਾਈ ਕੁੰਡੀ। ਹੋਰ ਕੀ ਕੀ ਆ ਆਪਣੇ ਕੋਲ ਜੁਗਾੜਮੈਂਟ ਮਿੱਤਰੋ? ਇਹ ਸਾਰੇ ਕਿਤੇ ਆ। ਹੁਣ ਇਹ ਆਪਾਂ ਤਾਂ ਕਹੇ ਬੰਦੇ ਉਹ ਵੀ ਇੰਜੋਏ ਕਰ ਸਕਦੇ ਨੇ, ਕਿਉਂ ਪੈਂਦਾ ਗਾ ਫਿਰ। ਦੇਖੋ ਤਾਂ ਲੱਗਿਆ ਨੱਚਣ, ਕੋਈ ਪਾਰਟੀ ਸ਼ਾਰਟੀ ਹੋ ਸਕਦੀ ਆ, ਲਾ ਕੇ ਬੰਦਾ ਕਹਿੰਦਾ ਨਜ਼ਾਰਾ ਦੋ ਕੁ ਮੋਟੇ ਮੋਟੇ ਜੇ ਨਜ਼ਾਰੇ ਲਓ। ਆਪਾਂ ਬਾਈ ਆ ਚੌਧਰੀ ਵਾ ਟੂਲ ਤੇ, ਹਰਿਆਣਾ ਹਿਸਾਰ ਪਾਰ ਕਰਕੇ ਬਾਈਪਾਸ ਤੇ ਹੌਲੀ ਹੌਲੀ ਜਾਈ ਜਾਂਦੇ ਆ। ਸੋ ਅੱਗੇ ਰੋਕ ਕੇ ਚਾਹ ਚੂ ਪੀਵਾਂਗੇ, ਨਾਲੇ ਟਾਇਰ ਟੂਰ ਦੇਖਾਂਗੇ। ਆ ਜਾਓ ਆ ਜਾਓ ਮਿੱਤਰੋ, ਆ ਜਾਓ ਆ ਜਾਓ ਮਿੱਤਰੋ, ਬਣੇ ਰਹੋ ਅੱਗੇ ਅੱਗੇ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਪੈਂਦੀ ਆ ਲੁੱਕ ਫਿਰ ਆਪਣੇ ਜਹਾਜ਼ ਦੀ ਬਾਈ। ਆਪਾਂ ਆ ਗਏ ਉਹੀ ਹੋਟਲ ਤੇ ਜਿਹੜਾ ਆਪਣਾ ਚਵਾਰੇ ਵਾਲਾ ਹੋਟਲ ਆ ਰਾਜਗੜ੍ਹ, ਜਿੱਥੇ ਆਪਾਂ ਤੁਹਾਨੂੰ ਪਤਾ ਜੋ ਓਵਰਹੈਡ ਹੁੰਦੀ ਆ ਤੇ ਖੜ ਕੇ ਜਾਂਦੇ ਨੇ ਪਤਾ ਕਰਕੇ ਵੀ ਖੜਾ ਕਿ ਨਹੀਂ। ਆ ਰੇਤਾ ਹਨਾ, ਰੇਤਾ ਪੈਰ ਧੁੱਸਦਾ ਹੀ ਜਾਂਦਾ ਪੂਰਾ, ਭੱਸੀ ਆ ਇਹ, ਗੱਡੀਆਂ ਛੱਡਦੀਆਂ ਨੇ ਕਿਤੇ ਬਾਈ। ਚੱਲ ਇਹ ਆਏ ਆ, ਜੰਮਦਾ ਵੀ ਨਹੀਂ ਪੈਰਾਂ ਤੇ, ਇਹ ਤਾਂ ਉਹੀ ਝੜ ਜਾਂਦਾ ਦੇਖ। ਚੱਲ ਜਦੋਂ ਮੀਂਹ ਮੂੰਹ ਪੈ ਜਾਂਦਾ ਉਹ ਤਾਂ ਸੈੱਟ ਹੋ ਜਾਂਦਾ ਇਹ ਮਿੱਟੀ ਜੀ। ਨਾਲੇ ਖਾਣਾ ਦੋ ਦੋ ਰੋਟੀਆਂ ਹੁਣ। ਮਿੱਤਰੋ ਚੂਰੂ ਟੂਲ ਤੇ, ਇਹ ਆ ਚੂਰੂ ਟੂਲ ਤੇ ਇੱਕ ਵਾਰ ਖੜਾ ਗੱਡੀ ਟਾਇਰ ਟੂਰ ਦੇਖ ਲਾਂਗੇ। ਬਾਕੀ ਤੁਹਾਨੂੰ ਪਤਾ ਹੌਲੀ ਹੌਲੀ ਜਾਈ ਜਾਂਦੇ ਆ। ਹੁਣ ਤਾਂ ਉਰੇ ਵੀ ਰੌਣਕ ਬਹੁਤ, ਕਿਉਂਕਿ ਇੱਧਰ ਵੀ ਹੋਟਲ ਖੁੱਲ੍ਹ ਗਿਆ, ਪਰਲੇ ਪਾਸੇ ਵੀ ਹੋਟਲ ਖੁੱਲ੍ਹ ਗਿਆ ਕਰਕੇ ਨਾ ਰੌਣਕ ਬਹੁਤ ਲੱਗ ਗਈ ਇੱਥੇ ਵੀ ਹੁਣ ਤਾਂ ਚੂਰੂ ਟੂਲ ਤੇ। ਆਰਟੀਓ ਨਹੀਂ ਹੈਗਾ, ਓਕੇ ਆ, ਕਲੀਅਰ ਆ। ਸੋ ਚਲੋ ਦੇਖ ਲਓ ਸਾਰਾ ਆਰਟੀਓ ਕਲੀਅਰ ਆ, ਕੋਈ ਨਹੀਂ ਹੈਗਾ। ਜਾਣ ਦਾ ਰੱਬ ਨੂੰ ਲੈ ਕੇ ਆਹ ਠੀਕ ਹੈ, ਇੱਧਰ ਨਹੀਂ ਕੋਈ ਹੈਗਾ। ਐਕਸੀਵੀ ਰੈਂਚ। ਲਓ ਵੀ ਮਿੱਤਰੋ, ਆਪਾਂ ਆ ਗਏ ਫਤਿਹਪੁਰਾ ਟੂਲ ਤੇ। ਟਾਈਮ ਹੋ ਗਿਆ ਮਤਲਬ ਵੀ ਸਾਡੇ ਨਹੀਂ ਟਾਈਮ 2:15 ਹੋ ਗਏ, 3:30 ਹੋ ਗਏ, ਕਿਉਂਕਿ ਟਾਈਮ ਥੋੜ੍ਹਾ ਜਿਹਾ ਮੂਹਰੇ ਆ 20-25 ਮਿੰਟ।
ਆ ਟੋਲ ਆ ਗਿਆ ਇੱਥੇ ਆ ਜੈਪੁਰ ਆ ਰੋਡ, ਘੱਟੋ ਘੱਟ ਵੀ 12-13 ਟੋਲ ਨੇ। ਪਰਚੀਆਂ ਛੋਟੇ ਛੋਟੇ ਨੇ, ਕੋਈ ਵੱਡੀਆਂ ਵੀ ਜਾਂ 700 ਦੀ, 600 ਦੀਆਂ, ਜ਼ਿਆਦਾਤਰ ਛੋਟੀਆਂ ਨੇ। ਆ ਗਏ ਆਪਾਂ ਟੋਲ ਤੇ, ਕਰਾਉਣਾ ਟੋਲ ਤੇ। ਕਿਹੜੀ ਲਾਈਨ ਚ ਵੜੀਏ? ਖਾਣ ਦੀ ਗੱਡੀ ਮੰਗ ਰਹੀ। ਆ ਜਾਓ ਵੀ, ਕਰੀਏ ਪਾਸ ਭਾਈ। ਆ ਕਹਿੰਦਾ ਕੰਡੇ ਕੁੰਡੇ ਵੇਟ ਵੱਧ ਗਿਆ ਹਰਿਆਣੇ ਚ, ਰਾਜਸਥਾਨ ਟੂਲ 'ਚ ਇਹ ਨਹੀਂ ਹੈਗਾ ਕਮ ਸੇ ਜਿੱਧਰ ਲਿਆਂ ਤੇ ਖਾਸ ਕਰਕੇ ਚੂਰੂ ਵਾਲੇ ਟੂਲਾਂ ਤੇ ਕਰ ਦੇਣਗੇ ਮੇਰੇ ਹਿਸਾਬ ਨਾਲ ਖਾਣੀ ਨਵੇਂ ਨਵੇਂ ਜਿਹੇ, ਤਾਂ ਕਰਕੇ। ਉਹ ਚੱਲ ਬਈ ਮਿੱਤਰੋ, ਤੋਰੋ ਗੱਡੀ, ਖੜਾ ਬਹੁਤ ਟਾਈਮ ਹੋ ਗਿਆ। ਇੱਧਰ ਆ ਭੂੰ ਵਾਲੀਆਂ ਬਹੁਤ ਚੱਲਦੇ ਨੇ, ਦੇਖ ਸਾਰੀਆਂ। ਮੰਨ ਲਓ ਇਹਦਾ ਉਹਦੇ ਲਈ ਦਾਜ ਵਾਲੀ ਆ, ਜਿਵੇਂ ਕਿ ਸਮਾਨ ਛੱਡਣ ਜਾਂਦੀ ਆ, ਤੇ ਜਿਹੜੀਆਂ ਭੂੰ ਵਾਲਿਆਂ ਨੇ ਉਹ ਬਹੁਤ ਚੱਲਦੀਆਂ ਨੇ ਜੈਪੁਰ ਨੂੰ। ਲੱਗਿਆ ਹੋਇਆ ਹੁਣ ਉਹ ਦੇਖੋ ਟੂਲ ਤੇ, ਜਿੰਨਾ ਟਾਈਮ ਹੁਣ ਉਹ ਕਰਦਾ ਨਹੀਂ ਉਹਨਾਂ ਟਾਈਮ ਟੂਲ ਦਾ ਬਹੁਤ ਟਾਈਮ ਖਰਾਬ ਹੁੰਦਾ, ਨਾਲੇ ਪੈਸੇ ਵੀ ਹੁੰਦੇ ਨੇ। ਬਸ ਖੜੇ ਪਤਾ ਨਹੀਂ ਕੀ ਕਰੀ ਜਾਂਦੇ ਨੇ, ਪਤਾ ਨਹੀਂ ਕੀ ਮੰਗਦੇ, ਹੁਣ ਦੱਸਣ ਚੱਲਿਆ ਕੁਛ। ਹੁਣ ਨੰਬਰ ਪੜੂਗਾ ਪਹਿਲਾਂ, ਨੰਬਰ ਪੜ੍ਹ ਕੇ ਫਿਰ ਭੱਜ ਕੇ ਅੰਦਰ ਆਊਗਾ। ਚਲੋ ਚੱਕ ਤਾਂ, ਚਲੋ ਵੀ ਆਪਣਾ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦਾ। ਚੱਲ ਚੱਲ ਭਾਈ, ਸ਼ੁਕਰ ਆ ਟਾਈਮ ਨਾਲੇ ਖੜਾ ਛੁੱਟ ਗਿਆ। ਇਹ ਗੱਡੀਆਂ ਦੋਨੇ ਬਟਾਲੇ ਦੀਆਂ ਹੀ ਨੇ। ਤੂੰ ਅੱਛਾ ਅੱਛਾ ਅੱਛਾ, ਗੱਡੀ ਇਹ ਊਂ ਲਈ ਆ ਬਟਾਲੇ ਵਾਲਿਆਂ ਤੋਂ।
ਹਾਂ, ਸਮਾਣੇ ਆਈ।
ਠੀਕ ਆ ਠੀਕ ਆ, ਗੱਡੀਆਂ ਹੈਗੀਆਂ ਸਮਾਣੇ ਦੇ ਨੇ। ਸਮਾਣੇ ਦੇ ਗੱਡੀਆਂ ਮੈਨੂੰ ਬਹੁਤ ਮਿਲਦੇ ਰਹਿੰਦੇ ਨੇ। ਪਿਛਲੇ ਵਾਰੀ ਵੀ ਕੰਮ ਨੂੰ ਮਿਲੀ ਸੀ 10 ਟਾਇਰ ਚ ਵੀ ਪੈਪ ਭਰੇ ਹੋਏ ਸੀ, ਉਹ ਵੀ ਗੁਜਰਾਤ ਆਂਦਾ ਮੁੰਡਾ ਤੁਹਾਡੇ ਯਾਰ, ਕੀ ਸੀ ਨਾ ਉਹਦਾ, ਬਲੌਗ ਦੇ ਵਿੱਚ ਹੀ ਆ।
ਮੇਜਰ ਨਾ ਆਈ।
ਹੈ?
ਮੇਜਰ।
ਮੇਜਰ ਮਿਲਿਆ ਸੀ ਮੈਨੂੰ, ਹਾਂ, ਜਾਂ ਮਿਲਿਆ ਸੀ ਕੋਈ ਹਨਾ, ਆਹੀ ਗਿਆ 12 ਟਾਇਰੀ, ਹਾਂ ਗੱਡੀ।
12 ਟਾਇਰੀ ਗੱਡੀ ਆ।
ਤਾਂ ਕਰਕੇ ਇਹ ਉਧਰੋਂ ਲਿਆਂਦੀ ਆ ਫਿਰ ਗੱਡੀ ਹਨਾ ਲਾ, ਤਾਂ ਕਰਕੇ ਮੈਂ ਕਿਹਾ ਕਿਤੇ ਗੱਡੀ ਉਧਰ ਲਿਆ ਬਾਈ। ਸਟਾਰ ਜਿਹਾ ਵਧੀਆ ਲੱਗਿਆ ਹਨਾ। ਇਹਦਾ ਊਂ ਸਰਹੰਦ ਗੇੜਾ ਵੱਜਿਆ ਨਹੀਂ ਹਜੇ, ਜਦੋਂ ਕਿਤੇ ਨਾ ਹੁਣ ਗਿਆ ਫਿਰ ਤਾਂ ਨਹੀਂ ਲਵਾਵਾਂਗੇ ਲਾਈਟਾਂ ਲੂਟਾਂ ਹੀ ਹਜੇ ਤਾਂ। ਚਲ ਆ ਜਾ ਮਿੱਤਰੋ, ਚਾਹ ਪੀਏ ਫਿਰ।
ਹੌਲੀ ਹੌਲੀ ਤੁਰੇ ਜਾਂਦੇ ਰਹਿੰਦੇ ਆ ਯਾਰ, ਸਵਾਦ ਹੀ ਐਸ ਵੇਲੇ ਆਉਂਦਾ ਗੱਡੀ ਚਲਾਉਣ ਦਾ ਹਨਾ। ਦਿਨੇ ਤਾਂ ਆਉਂਦਾ ਨਹੀਂ, ਦਿਨੇ ਤਾਂ ਬੰਦਾ ਚੱਲ ਦਿਨ। ਆ ਪੁਲ ਮਿੱਤਰੋ ਸਿੱਧਾ ਗਿਆ ਜੇ ਆਪਾਂ ਗੁਜਰਾਤ ਜੋਧਪੁਰ ਨੂੰ ਜਾਂਦੇ ਉਧਰ ਨੂੰ ਹਨਾ, ਤੇ ਉਰੋਂ ਆਪਾਂ ਪੁਲ ਦੇ ਨਾਲ ਨੂੰ ਹੋ ਗਏ ਡੀਡਵਾਣੇ ਨੂੰ, ਜਿਹੜੀ ਗੱਡੀ ਕਿਸ਼ਨਗੜ੍ਹ ਜਾਂਦੀ ਆ। ਇਹ ਪੁਲ ਦੇ ਨਾਲ ਨਾਲ ਇਹ ਸਿੱਧਾ ਗਈ ਗੱਡੀ ਗੁਜਰਾਤ ਜਿਵੇਂ ਜੋਧਪੁਰ ਜਾਣਾ ਹਨਾ, ਉਹਦੇ ਵਾਲੀ ਆ। ਆਪਾਂ ਜਾਣਾ ਕਿਸ਼ਨਗੜ੍ਹ ਡੀਡਵਾਣਾ, ਤਾਂ ਕਰਕੇ ਆਪਾਂ ਹੁਣ ਇੱਧਰ ਨੂੰ ਪਾ ਲਈ। ਆ ਜਾਓ ਫਿਰ ਤੁਹਾਨੂੰ ਦਿਖਾਈਏ ਡੀਡਵਾਣਾ। ਡੀਡਵਾਣਾ ਆਪਾਂ ਪਿਛਲੇ ਚੱਕਰ ਡੀਡਵਾਣੇ ਮਾਮੇ ਦੇ ਖੜੇ ਸੀ। ਹਾਂ, ਐਤਕੀ ਆਪਾਂ ਦੇਖਦੇ ਹਾਂ ਫਿਰ ਮੜੂਰ ਦੇ ਖੜਾਂਗੇ। ਅਲੱਗ ਅਲੱਗ ਹੋਟਲਾਂ ਖੜਿਆ ਕਰਾਂਗੇ ਯਾਰ, ਇੱਕ ਦਿਨ ਖੜਨਾ ਹੁਣ ਅਲੱਗ ਅਲੱਗ। ਹਾਂ, ਕੋਈ ਜਿਹੜਾ ਆਪਣਾ ਪੱਕਾ ਯਾਰ ਉਹ ਤਾਂ ਆਪਾਂ ਖੜਨਾ ਹੀ ਆ, ਜਿਹੜਾ ਊਈਂ ਆਪਾਂ ਊਂ ਆ ਸ਼ੌਂਕੀਆ ਖੜਦੇ ਆ ਕਦੇ ਕਦੇ। ਉਹ ਦੇਖੋ ਹੁਣ ਸਾਹਮਣੇ ਕੀਨੂ ਵਾਲੀ ਗੱਡੀ ਖੜੀ ਆ, 50 ਕਿੱਲੋ ਦਾ ਕਿੰਨੂ ਬਾਈ ਨੇ ਮਾਇਰੇ ਵਾਂਗੂ ਮਗਰ ਟੰਗਿਆ ਹੋਇਆ। ਆ ਦੇਖੋ ਹੈਂ। ਚਲੋ ਚੱਲੀਏ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਨਸੀਰਾਬਾਦ। ਤੇ ਹੁਣ ਆਪਾਂ ਚੜ੍ਹ ਜਾਣਾ ਤੇ ਫਲਾਈਓਵਰ, ਸਿੱਧਾ ਫਲਾਈਓਵਰ ਚੜ੍ਹ ਕੇ ਭੀਲਵਾੜਾ ਰੋਡ ਫੜ ਲਾਂਗੇ ਆਪਾਂ। ਆਹ ਲਿਖਿਆ ਨਸੀਰਾਬਾਦ 36 ਕਿਲੋਮੀਟਰ, ਬਾਂਦਰਵਾੜਾ ਨੀ ਲਿਖਿਆ ਕਿੰਨਾ ਹੈ, ਨਸੀਰਾਬਾਦ 36 ਕਿਲੋਮੀਟਰ ਲਿਖਿਆ ਆ। ਚੱਕੋ ਰਾਜਸਥਾਨ ਦੀਆਂ ਪਹਾੜੀਆਂ ਹੋ ਗਿਆ ਸ਼ੁਰੂ। ਇਹ ਨਸੀਰਾਬਾਦ ਵਾਲਾ ਜਾਮ ਆ ਹੁਣ, ਜਿੱਥੇ ਆਪਣਾ ਉਹ ਨਹੀਂ ਹੁੰਦੇ ਜੰਪ ਜਾਂਦੇ ਸੀਗੇ ਬਾਈ, ਇੱਥੇ ਜੰਪ ਲੱਗਣ ਲੱਗ ਗਿਆ, ਉੱਥੋਂ ਕਿਹੜਾ ਛੁੱਟਿਆ, ਹੁਣ ਇੱਥੇ ਚੱਲ ਪਿਆ ਕੰਮ। ਜਾਣੀ ਇੰਨਾ ਕਾ ਉਧਰ ਕੱਚੇ ਕੁੱਚੇ ਮਾਲ ਵਾਲੀ ਗੱਡੀ ਦਾ ਔਖਾ ਨਹੀਂ, ਉਧਰੋਂ ਹੀ ਲੱਗਦਾ, ਇੱਧਰ ਜਾਂਦੇ ਹੋਈ ਲੱਗਦਾ ਜਾਮ। ਇਹ ਆ ਪੁਲ ਬਣਦਾ, ਹਾਂ ਪੁਲ ਬਣਨ ਕਰਕੇ ਚੱਕਰ ਪਿਆ ਹੋਇਆ। ਜਗ੍ਹਾ ਦੋਨਾਂ ਪਾਸੇ ਬਹੁਤ ਆ, ਪਰ ਆਪਾਂ ਗੱਡੀ ਸੈਂਟਰ 'ਚ ਰੱਖਣੀ ਆ ਜਮਾਂ, ਇਹਦੇ ਨਾਲ ਵੀ ਟੈਨਸ਼ਨ ਨਹੀਂ ਫਿਰ, ਆਰਾਮ ਨਾਲ ਜਿਵੇਂ ਮਰਜ਼ੀ ਉਹ ਕਰੀ ਚੱਲੋ, ਕੋਈ ਦਿੱਕਤ ਨਹੀਂ। ਲਾਈਨ 'ਚ ਜਾਈ ਜਾਂਦੇ ਆ। ਖੜੇ ਨੇ ਦੇਖਣ ਨੂੰ ਲੰਘੀ, ਬਹੁਤ ਡੂੰਘਾ ਬਾਈ ਇੱਧਰ, ਧਿਆਨ ਨਾਲ। ਮੈਂ ਉਰੇ ਤੱਕ ਜਾਮ ਆ, ਇੱਥੇ ਗਾਂਹ ਜਾਮ ਨਹੀਂ ਹੈਗਾ। ਦੇਖੋ ਬਸ ਉਰੇ ਤੱਕ ਜਾਮ ਲੱਗਦਾ, ਪਰਲੇ ਪਾਸੇ ਵਾਲੇ ਤੁਹਾਨੂੰ ਦਿਖਾਉਣਾ ਮਾਹੌਲ ਆ ਜਾਓ। ਪਾਸੇ ਵਾਲਾ ਮਿੱਤਰ, ਜਿਹੜੀ ਉਧਰੋਂ ਗੱਡੀ ਪੰਜਾਬ ਨੂੰ ਜਾ ਰਹੀ ਆ।
ਲੱਗਦਾ ਤਾਂ ਹੈਗਾ ਜਾਮ, ਪਰ ਹਿਸਾਬ ਸਿਰ ਦਾ ਇੰਨਾ ਨਹੀਂ ਹੈਗਾ, ਪਰ ਵੱਧ ਗਿਆ ਕੰਮ ਬਾਈ ਇਹ। ਪਰ ਜਦੋਂ ਲੱਗ ਗਿਆ ਵਧੂਗਾ ਇਹ। ਆਹ ਦੇਖੋ ਹੁਣ ਲੱਗਣ ਲੱਗ ਗਿਆ, ਹੁਣ ਇਹਨੇ ਵਧੀ ਜਾਣੀ। ਸੋ ਦੇਖ ਕੇ ਆਪਦਾ ਕੱਚਿਆਂ ਵਾਲੀ ਗੱਡੀ ਐਡਵਾਂਸ ਆਓ, ਜਿਵੇਂ ਅਸੀਂ ਆਵਾਂਗੇ ਅੰਗੂਰ ਭਰ ਕੇ ਦੇਖਿਓ। ਅੰਦਰ ਵਾੜੇ ਆ ਗਏ ਮਿੱਤਰੋ ਆਪਾਂ। ਮੂਹਰਲਾ ਟਾਇਰ ਬੋਲ ਗਿਆ ਸੀ ਆਪਣਾ, ਵੀਡੀਓ ਬਣਾਈ ਨਹੀਂ, ਪਰ ਗਾਹ ਜਿਹਾ ਇੰਨਾ ਪੈ ਗਿਆ, ਚੱਲ ਹੁਣ ਲਾ ਕੇ ਤੁਰੇ ਆ। ਆਜੋ ਰੋਟੀ ਰੋਟੀ ਖਾਂਦੇ ਆ ਹੋਟਲ ਤੇ ਕਾਲੇ ਦੇ, ਕਰਦੇ ਆ ਗੱਲਬਾਤ ਥੋੜੇ ਟਾਈਮ ਤੱਕ। ਆ ਦੇਖੋ ਕਿਸੇ ਦਾ ਮਾਲ ਡਿੱਗ ਗਿਆ ਬਾਈ। ਆਹ ਦੇਖੋ ਮੰਨ ਲਓ ਬੋਰੀਆਂ ਨੇ, ਉਹ ਖੜੀ ਆ ਗੱਡੀ, ਡੇ ਵੀ ਵਿਚਾਰੇ ਬਾਹਲੇ ਬਲੰਦੇ ਗਿਆ। ਦੇਖੋ ਇਹ ਗੱਡੀ, ਉਹ ਆਉਂਦਾ ਬਾਈ ਤੁਰਿਆ, ਇੱਕ ਆਹ ਡਿੱਗਿਆ ਪਿਆ, ਓਏ ਹੋਏ ਰੱਬਾ। ਆਹ ਆਉਂਦਾ ਬਾਈ ਤੁਰਿਆ, ਇਹਦੇ ਡਿੱਗ ਗਏ ਵਿਚਾਰੇ ਦੇ ਯਾਰ। ਇਹਦਾ ਹੁਣ ਵਿਚਾਰੇ ਦਾ ਇਕੱਲੇ ਦਾ ਕਰਨਾ ਪਊ ਇਹਨੂੰ। ਉਹ ਦੇਖ ਹੁਣ ਆਹ ਵਿਚਾਰੇ ਦੇ ਡਿੱਗ ਗਏ ਯਾਰ। ਚੱਲ ਕੋਈ ਨਾ, ਚੱਕ ਲੈਣ ਦੇ ਬਾਈ ਦੇ ਨਾਲ ਹੈਗੇ ਨੇ ਮੁੰਡੇ ਦੋ ਤਿੰਨ ਉੱਥੇ ਖੜੇ ਵੀ ਨੇ। ਆਹ ਇਹ ਰੱਸੇ ਟੁੱਟ ਗਏ ਬਾਈ ਦੇ ਯਾਰ। ਇਹ ਜਾਂ ਪਤਾ ਪਰ ਕੋਈ ਜਾਣ ਕੇ ਤਾਂ ਨਹੀਂ ਕਰਦਾ ਹੁੰਦਾ, ਅਚਾਨਕ ਹੋ ਗਿਆ ਹੁਣ ਵਿਚਾਰੇ ਦਾ। ਚੱਲ ਦੇਖ ਕੇ ਰਾਜਸਥਾਨ ਲੋਕਲ ਨੰਬਰ ਹੀ ਆ, ਕਰ ਲੈਣੇ ਸੈੱਟ ਨੇ ਆਪ। Don't worry be happy. ਚੱਕ ਦੋ ਵੀ ਹੁਣ ਕੰਮ ਨੂੰ। ਨਾਲੇ ਮਿੱਤਰੋ ਆਹ ਲਾ ਲਿਆ ਅਗਲੇ ਨੇ, ਐ ਸਾਈਡ ਤੇ ਲਵਾ ਲੈਂਦਾ ਫਿਰ ਅਗਲਾ। ਕਿਉਂ ਅਗਲੇ ਨੇ ਸਾਈਡ ਸੂਡ ਦਬਾਈ ਲਾਤੀ ਅਗਲੇ ਨੇ ਸਾਈਡ ਤੇ। ਚੱਕ ਉਹ ਦੇਖ ਮੰਨਦਾ ਫਿਰ ਐਂ ਕਰਾਂ ਅਗਲਾ ਮਿੰਟ 'ਚ ਐਂ ਕਰਦਾ ਅਗਲਾ। ਕਿਉਂ ਇਹ ਬੱਸਾਂ ਵਾਲੇ ਆਉਂਦੇ ਬਹੁਤ ਸਪੀਡਾਂ ਹੀ ਨਾਲ ਨੇ ਬਾਈ। ਹਾਂ ਅਗਲਾ ਐਂ ਦੇ ਜਾਂਦਾ ਧੂ ਫਿਰ ਵਧੀਆ। ਚੱਕ ਦੋ ਕੰਮ ਨੂੰ, ਚੱਕ ਦੋ। ਕਿਉਂ ਆ ਠੀਕ ਆ, ਬਹੁਤ ਅੱਛੇ ਬਈ। ਬਾਈ ਬਹੁਤ ਸਾਈਡ ਤੋਂ ਆਉਂਦੇ ਨੇ ਬੱਸਾਂ ਬੁੱਸਾਂ ਵਾਲੇ, ਕਦੇ ਇੱਧਰ ਨੂੰ ਕੱਟ ਕਦੇ ਉੱਧਰ ਨੂੰ ਕੱਟ। ਤੇ ਆਪਣਾ ਉੱਧਰਲਾ ਟਾਇਰ ਪਾੜ ਗਿਆ ਸੀਗਾ, ਚਲੋ ਸਰਵਿਸ ਦੇ ਹਿਸਾਬ ਨਾਲ ਵਧੀਆ ਟਾਈਮ ਲਾ ਗਏ, ਤਾਂ ਕਰਕੇ ਚਲ ਆਪਾਂ ਨੂੰ ਐ ਹੋ ਗਿਆ ਚੱਲ ਦੁੱਖ ਨਹੀਂ ਹੁੰਦਾ ਫਿਰ ਹਨਾ। ਚੱਲ ਜਦੋਂ ਟਾਈਮ ਪੂਰਾ ਲਾ ਜਾਣ। ਆਪਾਂ ਨੀਮ ਚ ਵੜਨ ਵਾਲੇ ਆ ਐਮਪੀ ਚ।
ਨੱਕ ਨਾਲ ਪਿੱਠ ਦਰਜਨ ਲੇਟ ਲਈ। ਗਰਮ ਪੈਂਡਰ ਕਢਾਈ ਦੇਣੀ ਗੱਡੀ ਕਿਤੇ। ਆਹ ਲਾਤਾ ਨਵਾਂ। ਚੱਲ ਵਧੀਆ ਹੈਗਾ। ਇੱਥੇ ਪਾਇਆ ਆਪਾਂ ਮਿੱਤਰੋ ਯੂਰੀਆ। ਉਹ ਖੜਾ ਆਪਣਾ ਟਰੱਕ ਸਾਹਮਣੇ ਏਜੰਸੀ, ਉਹ ਅਸ਼ੋਕ ਲੇਲੈਂਡ ਦੀ ਇਹ ਆ ਸੀ। ਯੂਰੀਆ ਦਾ ਬਾਹਰੇ ਕਹਿੰਦੇ ਸੌ ਹੀ ਆ, ਯੂਰੀਆ ਬਾਹਰੋਂ ਦਾ ਪਾਉਣਾ ਹੀ ਨਹੀਂ। ਜੇ ਮਤਲਬ ਯੂਰੀਆ ਬਾਹਰੋਂ ਪੈ ਗਿਆ ਫਿਰ ਆਏ ਫਾਇਦਾ ਕੀ ਆ, ਸਾਰਾ ਕੰਮ ਖਰਾਬ, ਫਿਲਟਰ ਬੰਦ, ਮੁੜ ਕੇ ਨਾ ਗੱਡੀ ਚਾਲ ਬਣੇ ਇਹੋ ਜਿਹੀ ਜੇ ਬਾਹਰੋਂ ਫਿਲਟਰ ਪਾ ਲਿਆ ਯੂਰੀਆ। ਆਹ ਖੜਾ ਆਪਣਾ ਜਹਾਜ਼। ਆ ਇੱਧਰ ਐਂ ਵੀ ਕਰਨਾ ਪੈਂਦਾ, ਦੇਖੋ ਤੁਹਾਨੂੰ ਚੀਜ਼ ਦਿਖਾਵਾਂ ਇੱਕ। ਆਹ ਦੇਖੋ, ਇਹ ਖਰਾਬ ਹੋ ਗਿਆ, ਖਰਾਬ ਹੋ ਗਿਆ। ਆਹ ਦੇਖ, ਹੱਥ ਨਾਲ ਕਰਨਾ, ਪਰੇ ਕਰਨਾ ਪੈਂਦਾ। ਇਹ ਆ ਇੰਡੀਆ ਦਾ ਆਟੋਮੈਟਿਕ ਸਿਸਟਮ। ਦੇਖਿਆ ਬਾਈ, ਆ ਪਰੇ ਕਰਦਾ ਨਹੀਂ ਮਸ਼ੀਨਾਂ ਨਾਲ ਕਿਤੇ ਦੇਖਿਆ ਨਾ, ਇੱਥੇ ਆਪ ਬੰਦੇ ਨੂੰ ਆ ਕੇ ਐ ਚੱਕਣਾ ਪੈਂਦਾ ਜਗਾੜਮੈਂਟ। ਉਹਨੇ ਡੰਡਾ ਆਪ ਚੱਕਿਆ, ਦੇਖ ਲਾ। 2 ਮਿੰਟ ਸਬਰੇ ਰੱਖ ਲਏ। ਹੁਣ ਦੇਖ ਲਓ ਬਾਈ, ਘੋੜੇ ਤੇ ਘੋੜਾ ਫਸਾ ਲਿਆ, ਨਾਲ ਦੂਆ ਲੰਘਦਾ ਆ, ਮਸਾਂ ਐਨ ਫਸਿਆ ਹੋਇਆ ਘੋੜਾ ਕੱਢਿਆ। ਦੇਖ ਲਓ, ਪੂਰੀ ਲੜਾਈ ਹੋ ਕੇ ਹਟੀ ਆ ਇਹਨਾਂ ਦੀ ਵੀ 2 ਮਿੰਟ ਖੜੀ ਜਾਓ ਯਾਰ, ਦਿਖਾਉਣਾ ਤੁਹਾਨੂੰ ਮੈਂ। ਇਹਦੇ ਵਿੱਚ ਫਸਾ ਲਿਆ ਵੀ ਹੁਣ ਪੂਰਾ ਲੜ ਕੇ ਹਟਿਆ ਨੇ, ਉਹ ਸ਼ੀਸ਼ਾ ਖੰਡਿਆ ਹੋਇਆ ਇਹਨਾਂ ਕਰਕੇ ਜਾਮ। ਦੇਖੋ ਆ ਸਾਰਾ ਜਾਮ ਆ, ਲੜਾਈ ਕਰਕੇ ਲੱਗਿਆ ਇਹ। ਹੁਣ ਆਥਣ ਦਾ ਹੀ ਨਹੀਂ ਖੁੱਲਣਾ, ਤੁਸੀਂ ਦੇਖ ਇੱਕ ਵਾਰ ਲੱਗ ਗਿਆ ਨਾ, ਵਾਹ, ਹੁਣ ਨਾ ਖੁੱਲ ਗਿਆ ਇਹ। ਆ ਦੇਖੋ ਕਿੱਡਾ ਜਾਮ ਆ, ਉਹ ਪਿੱਛੇ ਤੱਕ ਲੱਗ ਗਿਆ। ਕਿਸੇ ਦਾ ਕੁਝ ਨਹੀਂ ਆਂਦਾ ਬਾਈ, ਖੜੀਆਂ ਰਹਿੰਦੀਆਂ ਨੇ। ਜਿਹੜੀ ਕੱਚੇ ਕੁੱਚੇ ਮਾਲ ਵਾਲੀ ਗੱਡੀ ਆ ਉਹਨੂੰ ਪਤਾ। ਇਹ ਬਸ 2 ਮਿੰਟ ਦੀ ਲੜਾਈ ਆ ਉਹਨਾਂ ਦੀ, ਆ ਸਾਰਾ ਜਾਮ ਲੱਗ ਗਿਆ। ਹੁਣ ਆਹ ਦੇਖੋ, ਨਾ ਕਾਰ ਵਾਲੇ ਲੰਘਣ ਦੇਣਾ ਨਾ ਕੁਛ ਹੋਰ, ਬਸ ਗੱਡੀਆਂ ਵਾਲਾ ਵਿਚਾਰਾ ਬਿਪਤਾ 'ਚ ਆ ਜਾਂਦਾ, ਕਾਰ ਵਾਲੇ ਦਾ ਫੇਰ ਲੰਘਣਾ ਵਿੱਚ ਧੱਕੇ ਧੁੱਕੇ ਨਾਲ ਫਸਾ ਕੇ। ਲੱਗਿਆ ਐਮਪੀ ਚ ਐਂਟਰ ਹੋਣ। ਐਮਪੀ ਚ ਡੀਜ਼ਲ ਆ ਮਹਿੰਗਾ 2-2.5 ਰੁਪਏ ਇਸ ਰਾਜਸਥਾਨ ਨਾਲੋਂ। ਐਤਕੀ ਨਾ ਆਪਾਂ ਡੀਜ਼ਲ ਘੱਟ ਪਵਾਇਆ ਸੀਗਾ, ਗੱਡੀ 'ਚ ਵਜਨ ਵੱਧ ਹੋ ਗਿਆ ਸੀ ਮਤਲਬ ਪੰਜਾਬ 'ਚੋਂ, ਤਾਂ ਕਰਕੇ ਮੈਂ ਕਿਹਾ ਹੁਣ ਚਲੋ ਐਂਟਰ ਹੋਣਾ, ਗੱਡੀ ਜਿਹੜਾ ਡੀਜ਼ਲ ਪੀ ਗਈ ਪੀ ਗਈ, ਹੁਣ ਉਰੇ ਆਪਾਂ ਇੱਕ ਵਾਰ ਨਾ ਫੁੱਲ ਕਰਾ ਲਾਂਗੇ। ਉਹ ਜੀਓ ਦਾ ਪੰਪ ਵੀ ਹੈਗਾ ਭਾਈ, ਐਮਪੀ ਤੋਂ ਬਾਹਰ ਹੀ ਹੈ। ਠੀਕ ਆ, ਠੀਕ ਆ, ਹਾਂ। ਆ ਜਾਓ ਆਪਾਂ ਹੁਣ ਕਰਾਈਏ ਟੈਂਕੀਆਂ ਫੁੱਲ। ਇਹ ਉਹ ਦੇਖੋ ਜੀਓ ਦੀ ਨਾ ਹਲਕਾ ਫੁਲਕਾ ਜਿਹਾ, ਆਹ ਦੇਖੋ ਨਾਲ ਹੀ ਜੀਓ ਆ, ਇੰਡੀਅਨ ਵਾਲਾ। ਦੇਖਦੇ ਹਾਂ ਕਿਹਦੇ ਪਵਾਈਏ ਯਾਰ ਐਤਕੀ, ਸਲਾਹ ਇਹਦੇ ਆ ਵੀ ਇੰਡੀਅਨ ਵਾਲੇ ਪਵਾ ਕੇ ਦੇਖਦੇ ਆਪਾਂ। ਇਹ ਜੀਓ ਦਾ ਇਹਦੀ ਪਵਾ ਲੈਂਦੇ ਆ ਯਾਰ, ਕੀ ਹੁਣ ਉੱਧਰੋਂ ਜਾਵਾਂਗੇ ਨਾ, ਜੀਓ ਦੀ ਪਵਾ ਲੈਂਦੇ ਆ। 90 ਰੁਪਏ 11 ਪੈਸੇ। ਆ ਜਾਓ ਮਿੱਤਰੋ, ਸਾਹਮਣੇ ਜਿਹੜਾ ਹਰਾ ਬੋਰਡ ਆ ਐਮਪੀ ਜਾ। ਚਲੋ ਵੀ ਬੰਦਾ ਕੀ ਕਰੂ ਇਹਨਾਂ ਦਾ, ਹੈ ਕੋਈ ਹਿਸਾਬ ਕਿਤਾਬ? ਮੋਟਰਸਾਈਕਲ ਨਾਲ ਮੋਟਰਸਾਈਕਲ ਲਾਈ ਜਾਂਦੇ ਨੇ, ਮਾੜਾ ਜਿਹੀ ਗੱਲਬਾਤ ਹੋ ਗਈ ਫਿਰ ਕਹਿਣਾ ਗੱਡੀ ਵਾਲੇ ਦਾ ਕਸੂਰ ਆ, ਅਗਲਾ ਤੈੜ ਕੇ ਲੰਘ ਜਾਂਦਾ। ਐ ਜਾਂਦੇ ਨੇ ਜਿਵੇਂ ਪਜੈਨੋ ਪਾਰਕ 'ਚ ਫਿਰਦੇ ਹੁੰਦੇ ਨੇ। ਓਏ ਹੋਰ ਯਾਰ ਦੁਖੀ ਕਰ ਲਿਆ। ਆਪਾਂ ਆ ਗਏ ਹੁਣ ਮਿੱਤਰੋ ਮੰਦਸੌਰ ਏਰੀਆ 'ਚ, ਨੀਮਚ ਏਰੀਆ। ਇਹ ਆਏ ਆ ਹੁਣ। ਚਲੋ ਆਪਾਂ ਰਾਤ ਨੀਂਦ ਦੱਬ ਕੇ ਲਾਈ ਆ, ਪੰਜਾਬ ਚੱਲ ਕੇ ਸੁੱਤੇ ਨਹੀਂ ਕਿਤੇ। ਮੈਂ ਕਿਹਾ ਹੁਣ ਵੀ ਫਿਰ 12 ਵਜੇ ਤੱਕ ਝੱਟ ਲਾਈਏ ਫਿਰ ਹਨਾ, ਸਵੇਰੇ ਸਾਜਰੇ ਉੱਠ ਕੇ ਫੇਰ ਤੁਰ ਪਾਂਗੇ। ਰੱਬ ਸੁੱਖ ਰੱਖੇ, ਟਾਈਮ ਨਾਲ ਨਾ ਅਸੀਂ ਪਹੁੰਚ ਗਏ ਨਾ, ਬੰਦੇ ਦੀ ਨੀਂਦ ਪੂਰੀ ਹੋ ਜਾਂਦੀ ਆ ਫਿਰ। ਰੱਬ ਸੁੱਖ ਰੱਖੇ, ਜੇ ਉਧਰੋਂ ਅੰਗੂਰ ਭਰਾਂਗੇ ਨਾ, ਬੰਦਾ ਨੀਂਦ ਨੂੰ ਤਾਂ ਪੂਰੀ ਹੋ ਜਾਂਦੀ ਆ ਕਿਤੇ, ਕਿਉਂਕਿ ਉਦਣੇ ਖਾਲੀ ਹੁੰਦੇ, ਉਦਣੇ ਸ਼ਾਮ ਨੂੰ ਗੱਡੀ ਭਰਨ ਲੱਗ ਜਾਂਦੇ, ਫਿਰ ਟਾਈਟ ਜਿਹਾ ਹੋ ਜਾਂਦਾ ਕੰਮ। ਉਹਦੇ ਕਰਕੇ ਉਹ ਆਪਾਂ ਰੂਟੀਨ ਰੱਖਾਂਗੇ। ਹੁਣ ਆਪਾਂ ਜਾਈ ਜਾਂਦੇ ਆ ਮੰਦਸੌਰ ਏਰੀਆ 'ਚ ਆਪਾਂ। ਇਹ ਆ ਮਿੱਤਰੋ ਨਾਗ ਦਾ, ਨਾਗ ਵੀ ਆਪਾਂ ਅੱਜ ਖੜਦੇ ਨਹੀਂ, ਆਪਾਂ ਨੂੰ ਕਾਹਲੀ ਆ, ਆਪਾਂ ਅੱਗੇ ਕਰਾਂਗੇ ਸਟਾਪ ਅੱਜ। ਆ ਨੀਲਕੰਠ ਹੋਟਲ ਆ ਗਿਆ ਇੱਧਰ ਮਿੱਤਰੋ। ਇਹਨੇ ਬੰਦੇ ਨੇ ਵੱਡਾ ਬਣਾਉਣ ਲੱਗ ਗਿਆ ਵੀ ਤੂੰ ਰਹਿਣ ਦੇ, ਗੱਡੀਆਂ ਵਾਲਾ ਵਧੀਆ ਚੱਲਦਾ ਤੇਰਾ। ਹੁਣ ਇਹ ਵੀ ਕਹਿੰਦਾ ਭਾਈ ਕਾਰਾਂ ਵਾਲਾ ਹੋਟਲ ਬਣਾਉਣਾ। ਲਿਵੜ ਬਾਈਪਾਸ, ਗਰਮੀ ਸਟਾਰਟ ਹੋ ਗਈ ਹੁਣ, ਸੇਕ ਪੈਂਦਾ ਹੁਣ, ਦੁਪਹਿਰਾ ਦੁਪਹਿਰਾ ਟਿਕਣ ਲੱਗ ਗਿਆ। ਬਸ ਮਹੀਨੇ ਤਾਂ ਪੂਰੀ ਗਰਮੀ ਹੋ ਜਾਏ ਇੱਧਰ, ਦੁਪਹਿਰਾ ਦੁਪਹਿਰਾ ਗੱਡੀਆਂ ਕਢਾਉਣੀਆਂ ਪਿਆ ਕਰਨਗੀਆਂ। ਕੂਲਰ ਕਾਲਰ ਰੱਖ ਲਈਏ, ਲਵਾਂਗੇ ਨਜ਼ਾਰੇ ਗਰਮੋ ਗਰਮੋ ਦੀ ਵਿੱਚ। ਦੇਖੋ ਬਾਈ ਗੱਡੀ ਕਿੱਥੇ ਸਿੱਟੀ ਆ। ਇਹ ਆ ਲਿਵੜ ਬਾਈਪਾਸ, ਭਰਿਆ ਪਤਾ ਨਹੀਂ ਕੀ ਗੱਡੀ 'ਚ। ਓਏ ਟਮਾਟਰ ਭਰੇ ਹੋਏ ਨੇ ਬਾਈ ਗੱਡੀ 'ਚ। ਮਾੜਾ ਹੋਇਆ ਬਈ ਕੰਮ ਸਾਲਾ। ਇਹ ਅੱਜ ਤਾਂ ਲਿਵੜ ਬਾਈ ਦਾ ਮੁੜਦੇ ਯਾਰ, ਕਿਵੇਂ ਚੱਕਰ ਪਿਆ ਇੱਧਰ ਨੂੰ ਘੁਮਾਈ ਗੱਡੀਆਂ, ਕੀ ਸਪੀਡ 'ਚ ਘੁਮਾਤੀ ਜ਼ਿਆਦਾ ਹਨਾ। ਲੈ ਜਦੋਂ ਮੁੜਦੇ ਆਪਾਂ ਦੇਖੋ ਲਿਵੜ ਬਾਈਪਾਸ ਦਾ ਏਰੀਆ, ਇਹ ਮੋੜ ਸਪੀਡ 'ਚ ਮੋੜਤੀ ਬਸ, ਮੈਨੂੰ ਲੱਗਦਾ ਵੀ ਤਾਂ ਕੰਮ ਹੋ ਗਿਆ। ਜਾ ਕੇ ਆਉਣਾ ਇੱਕ ਮਿੰਟ ਬਾਈ ਕੋਲੇ ਮੈਂ ਮਾੜਾ ਜਿਹਾ। ਆ ਦੇਖੋ ਇੱਥੋਂ ਘੁਮਾਈ ਹੋ ਗੱਡੀ ਤੇਜ਼, ਉਹ ਤਾਂ ਹੀ ਡਿੱਗੀ ਆ ਉੱਥੋਂ। ਕੱਢ ਕੇ ਆਉਣਾ ਇੱਕ ਮਿੰਟ, ਆਉਣਾ ਮੈਂ ਚੰਗਾ। ਆਪਾਂ ਛੋਟੇ ਘਾਟ ਜਾਣ ਵਾਲੇ ਆ। ਇਹ ਆ ਦਿਖਾ ਦੇ ਇਧਰ, ਉਰੇ ਬੋਰਡ ਆਇਆ ਮੇਰਾ ਘਾਟ ਆਰੰਭ। ਅੱਜ ਤੁਸੀਂ ਆਪਣੇ ਨਾਲ ਮੁੰਡਾ ਐਤਕੀ ਟ੍ਰੇਨਡ ਆ ਪੂਰਾ। ਐਤਕੀ ਤੁਸੀਂ ਪਹਿਲਾਂ ਤੁਸੀਂ ਹੋਰ ਵਿਊ ਨਾਲ ਦੇਖਦੇ ਹੋ, ਐਤਕੀ ਤੁਸੀਂ ਆਹ ਵਿਊ ਨਾਲ ਦੇਖੋ। ਆਪਾਂ ਘਾਟ ਚ ਐਂਟਰ ਹੋਇਆ, ਦੇਖੋ ਹੁਣ ਜਿਵੇਂ ਹੁਣ ਦੇਖੋ ਗੱਡੀਆਂ ਇੱਧਰ ਸਾਰੀਆਂ ਵਿੱਚ ਆ ਹੁਣ, ਕਿਉਂਕਿ ਨਾ ਗਰਮੀ ਦਾ ਟਾਈਮ ਹੋ ਗਿਆ, ਹੁਣ ਗੱਡੀਆਂ ਗਰਮ ਹੁੰਦੀਆਂ ਨੇ। ਉਹ ਗਰਮੀ ਦੀ ਗੱਡੀ ਬਹੁਤ ਖਰਾਬ ਹੁੰਦੀ ਆ ਸਾਰੀਆਂ, ਦੇਖੋ ਤੁਸੀਂ ਬਹੁਤ। ਐਤਕੀ ਆਪਾਂ ਤੁਹਾਨੂੰ ਪਤਾ ਰੇਡੀਏਟਰ ਦਾ ਕੰਮ ਕਰਾ ਕੇ ਆਏ ਆ, ਗੱਡੀ ਦਾ ਜਮਾਂ ਬੰਦ ਸੀ ਰੇਡੀਏਟਰ, ਸੋ ਉਰੇ ਕੰਮ ਆਉਂਦਾ, ਕੰਮ ਕਰਾਇਆ ਹੈ ਰੇਡੀਏਟਰ। ਦਿਖਾ ਦੇ ਭਾਈ ਮੁੰਡਿਆ ਘਾਟ ਆ ਸੁੱਕ ਕੇ ਦੇਖ ਲਓ ਬੂਟੇ ਬਾਟੇ ਸਾਰੇ, ਪਹਿਲਾਂ ਦੇਖ ਲਓ ਕਿੰਨੇ ਵਧੀਆ ਹੁੰਦੇ ਨੇ ਬਰਸਾਤਾਂ ਵੇਲੇ, ਆ ਸਾਰਾ ਦੇਖ ਲਓ ਕੀ ਬਣ ਗਿਆ।
ਲਓ ਜੀ, ਇਹ ਜਮਾ ਡਾਊਨ ਪੈ ਗਿਆ ਆਪਾਂ ਨੂੰ ਉਰੇ ਫੁੱਲ। ਗੱਡੀ ਵੇਖ, 80 ਤੇ ਲੱਗ ਗਿਆ ਮੀਟਰ। ਇਹ ਤੇਜ਼ ਤਾਂ ਜਾਂਦੀ ਆ, ਇਹ ਆਪਾਂ ਡਾਊਨ 'ਚ ਨਹੀਂ ਤੇਜ਼ ਭਰਾ ਰਹੇ, ਇਹ ਤੇਜ਼ ਤਾਂ ਕੀਤੀ ਆ, ਮੂਹਰੋਂ ਹੁਣ ਘਾਟ ਪੈ ਜਾਂਦਾ, ਫਿਰ ਚੜ੍ਹਾਈ ਪੈ ਜਾਂਦੀ ਆ, ਗੱਡੀ ਹੌਲੀ ਹੋ ਜਾਂਦੀ ਆ। ਲੱਗੀ ਹੌਲੀ ਹੋਣ ਦੇਖੋ। ਨਹੀਂ, ਆਪਾਂ ਤਾਂ ਊਈਂ ਨਹੀਂ ਕਦੇ ਧੱਕਾ ਕੀਤਾ ਘਾਟ ਘੂਟ 'ਚ ਬਾਈ, ਘਾਟ 'ਚ ਤਾਂ ਕਦੇ ਵੀ ਨਹੀਂ ਅਣਗਹਿਲੀ ਕੀਤੀ ਅੱਜ ਤੱਕ, ਨਾ ਕਰਨੀ ਆ। ਇਹ ਤਾਂ ਹੁਣ ਆਹ ਦੇਖ ਮੂਹਰੇ ਚੜ੍ਹਾਈ ਪੈ ਗਈ, ਚੜ੍ਹਾਈ ਪੈਣ ਕਰਕੇ ਗੱਡੀ ਆਪ ਹੀ ਹੌਲੀ ਹੋ ਗਈ। ਗਰਮੀ ਪੰਜਾਬ 'ਚ ਤਾਂ ਆਪਣੇ ਲੋਟ ਲੋਟ ਆ, ਇੱਧਰ ਹੁਣ ਠੀਕ ਆ ਜਾਣੀ, ਬਸ 10 ਦਿਨਾਂ ਨੂੰ ਪੂਰੀਆਂ ਚੀਕਾਂ ਕਢਾ ਦੂ ਗਰਮੀ, ਐਨ ਫੁੱਲ ਬਟਾ ਫੁੱਲ ਜਿਹਨੂੰ ਕਹਿੰਦੇ ਨੇ। ਆਹ ਮੁੰਡਾ ਆਪਣੇ ਨਾਲ ਚੋਬਰ ਭਵਾਨੀਗੜ੍ਹ ਤੋਂ। ਕਿਵੇਂ ਆ ਫਿਰ? ਐਂ ਤਣਿਆ ਬੈਠਾ ਝੋਟਾ। ਇਹ ਆਪਣੇ ਨਾਲ ਆ ਹੁਣ ਮੁੰਡਾ, ਨੱਤੀਆਂ ਠੱਤੀਆਂ ਪਾ ਕੇ ਮੁੰਡਾ ਸ਼ੌਕੀਨ ਆ ਪੂਰਾ। ਇਹ ਵੀ ਮੁੰਡੇ ਨੂੰ ਸ਼ੌਂਕ ਆ ਬਾਈ ਗੱਡੀਆਂ ਦਾ। ਆ ਜਾਓ ਫਿਰ, ਆਪਾਂ ਹੁਣ ਗੁਜਰੀ ਘਾਟ ਉਤਰ ਕੇ ਉਹ ਖੜਾਂਗੇ ਜਾ ਕੇ ਜੀ ਕੈਥਲ ਵਾਲਿਆਂ ਦੇ। ਉਹਦੇ ਨਾਲ ਪਿੱਛੇ ਹੋਟਲ ਹੈ ਆਪਣੇ ਨਾਲ ਦਾ ਚੋਬਰ, ਐਤਕੀ ਇੱਧਰ ਲਿਆਇਆ ਗੱਡੀ। ਤੇ ਐਤਕੀ ਮੈਂ ਚੱਲ ਮੂਹਰੇ ਲੰਘੇ ਆਪਾਂ, ਚੱਲ ਮੈਂ ਕਿਹਾ ਉਰੇ ਖੜ ਜਾਂਦੇ ਆ। ਚੱਲ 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 ਚੱਲ, ਮੈਂ ਕਿਹਾ ਚੱਲ, ਮੈਂ ਕਿਹਾ ਚੱਲ ਚੱਲ, ਮੈਂ ਕਿਹਾ ਚੱਲ ਚੱਲ, ਮੈਂ ਕਿਹਾ ਚੱਲ। ਆਰਾਮ ਨਾਲ ਲਾਤੀ ਬੈਕ ਆਪਾਂ ਗੱਡੀ। ਠੀਕ ਆ, ਓਕੇ, ਰਿਪੋਰਟਾਂ ਠੀਕ ਨੇ। ਚਲ ਵੀ ਮਿੱਤਰਾ, ਪੀਏ ਆਪਾਂ ਚਾਹ। ਕੀ ਹੋ ਗਿਆ ਕੁੱਤੇ? ਹਾਂ, ਕੁੱਤੇ ਬਾਹਲਾ ਗਾਹ ਪਾ ਦਿੰਦੇ ਨੇ। ਇੱਕ ਟਰੱਕ ਆਪਣਾ ਲਾਤਾ ਆਪਾਂ ਸਾਹਮਣੇ, ਦੇਖ ਲਓ ਵੀ ਮਿੱਤਰੋ ਹੋਟਲ। NRI ਵੀਰ ਨੇ ਜਿਹੜੇ, ਊਂ ਤਾਂ ਹੋਟਲ ਉਰੇ ਉਹ ਵੀ ਨੇ ਨਾ ਵਧੀਆ, ਜਿਵੇਂ ਰੇਟ ਵੀ ਉਹੀ ਹੁੰਦਾ ਜਿਹੜੇ ਆਪਣੇ ਵਧੀਆ ਬੈਠਣ ਬੁੱਠਣ। ਯਾਰ ਜੀ ਆਹ ਹੋਟਲਾਂ ਤੇ ਲੱਗਦਾ, ਢਾਬਿਆਂ ਦੇ ਉੱਥੇ ਠੀਕ ਆ, ਬਹਿ ਜਾਂਦੇ ਕੁਰਸੀਆਂ ਜਿਹੀਆਂ ਤੇ, ਜਿਹੜਾ ਨਜ਼ਾਰਾ ਉਰੇ ਆਉਂਦਾ ਹਨਾ, ਆ NRI ਵੀਰ ਦੇਖਿਓ, ਤਾਂ ਕਰਕੇ ਹੋਟਲ ਬਹੁਤ ਵਧੀਆ ਵਧੀਆ ਬਣ ਗਏ ਯਾਰ। ਆਹ ਜਿਹੜਾ ਮੰਜੇ ਵਾਲਾ ਨਜ਼ਾਰਾ ਇਹ ਨਹੀਂ ਆਉਂਦਾ। ਉਹ ਖੜਾ ਆਪਣਾ ਗੱਡੀ, ਤੁਹਾਨੂੰ ਦਿਖਾ ਦਈਏ ਵਾਰੀ। ਤੇ ਮੁੰਡਾ ਨਾਲ ਦਾ ਮਾੜਾ ਗਿਆ ਉਧਰ ਫਰੈਸ਼ ਹੋਣ, ਤੇ ਰੋਟੀ ਰੂਟੀ ਖਾਂਦੇ ਆ। ਮਾਲ ਆਪਣਾ ਨਾਸਿਕ ਦਾ ਹੀ ਆ, ਤੇ ਤਾਂ ਕਰਕੇ ਬਾਹਲੀ ਕਾਹਲੀ ਨਹੀਂ ਕਰਦੇ। ਟਿਚਕ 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 ਟਿਚ ਜਾਵਾਂਗੇ, ਨਜ਼ਾਰੇ ਲਵਾਂਗੇ। ਰੋਟੀ ਆਪਾਂ ਮੰਗਾਈ ਆ, ਉਹ ਨੀ ਹੁੰਦੀ, ਆਪਾਂ ਕਹਿੰਦੇ ਨੇ ਦਾਲ, ਪੀਲੀ ਦਾਲ ਨੂੰ ਕੀ ਆ, ਮੂੰਗੀ ਕਹਿੰਦੇ ਨੇ ਬੰਦਾ, ਇੱਧਰ ਕਹਿ ਦਿੰਦੇ ਨੇ ਤੂਰ ਕੀ ਦਾਲ, ਜਿਵੇਂ ਦਾਲ ਤੜਕਾ, ਉਹ ਲਵਾਈ ਆਪਾਂ ਨੇ। ਜੰਮੂ ਵਾਲਿਆਂ ਦਾ ਹੋਟਲ ਆ ਇਹ। ਆਜੋ, ਜੇ ਰੋਟੀ ਖਾਣੀ ਆਜੋ ਬਾਈ, ਨਹੀਂ ਚੱਲ ਤੁਹਾਡੇ ਬੰਦੇ ਦੀ ਮੈਂ ਖਾ ਲੂੰ। ਗੱਲ ਇੱਕ।